ਮੇਰਾ ਆਪਣਾ ਵਿਊ ਪੁਆਇੰਟ ਹੈ ਕਿ ਬਠਿੰਡਾ ਲੋਕ ਸਭਾ ਸੀਟ ਜਿਹੜੀ ਆ, ਇੱਥੇ ਚਾਰ ਤਰਫਾ ਮੁਕਾਬਲਾ ਨਜ਼ਰ ਆ ਰਿਹਾ ਵਾ। ਹਰਸਿਮਰਤ ਕੌਰ ਬਾਦਲ ਦਾ ਮਾਰਜਨ ਹਰ ਵਾਰੀ ਘਟਦਾ ਰਿਹਾ ਵਾ। ਪਹਿਲੀ ਵਾਰੀ ਜਦੋਂ ਉਹਨਾਂ ਨੇ ਚੋਣ ਲੜੀ ਤੇ 1,20,000 ਤੋਂ ਜਿੱਤੀ। ਉਸ ਤੋਂ ਬਾਅਦ ਫਿਰ ਚੋਣ ਉਹਨਾਂ ਨੇ ਲੜੀ ਤੇ ਉਦੋਂ ਉਹਨਾਂ ਦਾ ਮਾਰਜਨ ਜਿਹੜਾ ਸੀ ਉਹ 19,000 ਜੇਤੂ ਮਾਰਜਨ ਰਿਹਾ ਤੇ ਪਿਛਲੀ ਵਾਰੀ ਉਹਨਾਂ ਦਾ 21,000 ਮਾਰਜਨ ਰਿਹਾ। ਸੋ ਮਾਰਜਨ ਘਟਦਾ ਆ ਰਿਹਾ ਵਾ ਔਰ ਇਸ ਵੇਲੇ ਕਹਿਣਾ ਕਾਫੀ ਮੁਸ਼ਕਲ ਆ, ਸੀਟ ਜਿਹੜੀ ਆ ਫਸੀ ਹੋਈ ਆ, ਕਿ ਕੌਣ ਜਿੱਤ ਸਕਦਾ ਵਾ ਜਾਂ ਕੌਣ ਅੱਗੇ ਆ। ਇਹ ਮੈਂ ਰਿਸਕ ਨਹੀਂ ਲਵਾਂਗਾ ਇਹ ਕਹਿਣ ਤੇ, ਲੇਕਿਨ ਮੈਂ ਦੱਸਣਾ ਚਾਹੁੰਦਾ ਵਾਂ ਕਿ ਹਰਸਿਮਰਤ ਕੌਰ ਬਾਦਲ ਜਿਹੜੀ ਚੌਥੀ ਵਿਕਟਰੀ ਵੱਲ ਉਹਨਾਂ ਨਜ਼ਰਾਂ ਟਿਕਾਈਆਂ ਹੋਈਆਂ, ਉਹਨਾਂ ਨੂੰ ਦਿੱਕਤ ਕੀ ਆ ਰਹੀ ਹੈ ਅਗਲੀਆਂ ਇਲੈਕਸ਼ਨ ਤੋਂ? ਇਸ ਵੇਲੇ ਵੱਡੀ ਦਿੱਕਤ ਜਿਹੜੀ ਸਾਡੇ ਕੁਝ ਕਾਲਰਸ ਨੇ ਵੀ ਦੱਸਿਆ ਵਾ ਕਿ ਐਰਕੀ ਅਕਾਲੀ ਦਲ ਭਾਜਪਾ ਤੋਂ ਬਿਨਾਂ ਇਲੈਕਸ਼ਨ ਲੜ ਰਿਹਾ। ਅੱਗੇ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਸੀ। ਸੋ ਇਹਦਾ ਮਤਲਬ ਹੈ ਵੀ ਸ਼ਹਿਰੀ ਵੋਟ ਜਿਹੜੀ ਆ ਉੱਥੇ ਅਕਾਲੀ ਦਲ ਨੂੰ ਨੁਕਸਾਨ ਹੋਊਗਾ। ਸ਼ਹਿਰੀ ਵੋਟ ਜਿਹੜੀ ਆ ਉਹ ਭਾਜਪਾ ਨੇ ਆਪਣਾ ਉਮੀਦਵਾਰ ਖੜਾ ਕੀਤਾ, ਸੋ ਉਸ ਉਮੀਦਵਾਰ ਨੂੰ ਪੈ ਸਕਦੀ ਆ। ਹਾਲਾਂਕਿ ਉਹਨਾਂ ਦਾ ਜਿਹੜਾ ਉਮੀਦਵਾਰ ਆ ਉਹ ਆਪਣਾ ਬੀਜੇਪੀ ਕਾਡਰ ਦਾ ਉਮੀਦਵਾਰ ਨਹੀਂ, ਉਹਨਾਂ ਨੇ ਇੱਕ ਅਕਾਲੀ ਦਲ ਪਰਿਵਾਰ ਦਾ ਡਿਫੈਕਟਰ ਲੈ ਕੇ ਉਹਨੂੰ ਖੜਾ ਕੀਤਾ, ਪਰਮਪਾਲ ਕੌਰ ਨੂੰ। ਲੇਕਿਨ ਫਿਰ ਵੀ ਜਿਹੜੀ ਮੰਡੀਆਂ ਦੀ ਵੋਟ ਹੈ, ਜਿਹੜੀ ਜਿਵੇਂ ਬਠਿੰਡਾ ਸ਼ਹਿਰੀ ਵੋਟ ਆ ਜਾਂ ਮਾਨਸਾ ਦੀ ਜਾਂ ਬੁਢਲਾਡਾ ਦੀ ਜਾਂ ਮੌੜ ਮੰਡੀ ਦੀ, ਉਹ ਵੋਟ ਜਿਹੜੀ ਆ ਉਹ ਡੈਫੀਨਿਟਲੀ ਭਾਜਪਾ ਨੂੰ ਪੈ ਸਕਦੀ ਆ। ਸੋ ਉਹ ਵੋਟ ਜਿਹੜੀ ਅਦਰਵਾਈਜ਼ ਜੇ ਗੱਠਜੋੜ ਹੁੰਦਾ ਤੇ ਉਹ ਅਕਾਲੀ ਦਲ ਨੂੰ ਪੈਣੀ ਸੀ। ਪਰ ਮੈਂ ਜਿਵੇਂ ਦੱਸਿਆ ਕਿ ਭਾਜਪਾ ਦਾ ਉਮੀਦਵਾਰ ਜਿਹੜਾ ਵਾ ਉਹ ਓਨਾ ਸਟਰੋਂਗ ਨਹੀਂ, ਹੁਣੇ ਹੁਣੇ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਆ ਔਰ ਉਹ ਸਿਕੰਦਰ ਸਿੰਘ ਮਲੂਕਾ ਜਿਹੜੇ ਅਕਾਲੀ ਦਲ ਦੇ ਨੇਤਾ ਨੇ, ਉਹਨਾਂ ਦੀ ਨੂੰਹ ਆ ਉਹ, ਔਰ ਅਕਾਲੀ ਦਲ ਦੇ ਨੇਤਾ ਸਿਕੰਦਰ ਸਿੰਘ ਮਲੂਕਾ ਆਪ ਹਾਲੀ ਭਾਜਪਾ 'ਚ ਨਹੀਂ ਆਏ। ਵੈਸੇ ਤੇ ਜਿਹੜੀ ਸਿਕੰਦਰ ਸਿੰਘ ਮਲੂਕਾ ਜਿੱਥੋਂ ਉਹ ਜਿੱਤਦੇ ਰਹੇ ਸੀਗੇ ਰਾਮਪੁਰਾ ਫੂਲ, ਉਹ ਸੀਟ ਵੀ ਜਿਹੜੀ ਹੈ ਇਸ ਵੇਲੇ, ਕਿਸੇ ਵੇਲੇ ਬਠਿੰਡਾ ਸੀਟ ਦਾ ਹਿੱਸਾ ਹੁੰਦੀ ਸੀ, ਲੇਕਿਨ ਇਸ ਵੇਲੇ ਉਹ ਹੁਣ ਬਠਿੰਡਾ ਸੀਟ ਦਾ ਹਿੱਸਾ ਨਹੀਂ, ਹੁਣ ਉਹ ਫਰੀਦਕੋਟ ਸੀਟ ਦਾ ਹਿੱਸਾ ਵਾ। ਸੋ ਇਸ ਕਰਕੇ ਉਹਨਾਂ ਦਾ ਕੋਈ ਬਹੁਤਾ ਇਨਫਲੂਐਂਸ ਨਹੀਂ ਹੋਵੇਗਾ, ਲੇਕਿਨ ਫਿਰ ਵੀ ਭਾਜਪਾ ਦਾ ਗੱਠਜੋੜ ਨਾ ਹੋਣਾ ਅਕਾਲੀ ਦਲ ਦਾ ਨੂੰ ਜ਼ਰੂਰ ਮਹਿੰਗਾ ਪੈ ਸਕਦਾ ਵਾ। ਦੂਸਰਾ, ਜਿਵੇਂ ਜਿਹੜੇ ਕਿਸਾਨ ਵੀ ਵਿਰੋਧ ਕਰ ਰਹੇ ਆ ਔਰ ਕਈ ਪਿੰਡਾਂ ਦੇ ਵਿੱਚ ਵੀ ਬੀਬੀ ਦਾ ਵਿਰੋਧ ਹੋ ਰਿਹਾ ਵਾ, ਜਿਵੇਂ ਦੱਸਿਆ ਹੀ ਆ ਕਿ ਇੱਕ ਪਿੰਡ ਦੇ ਵਿੱਚ ਉਹਨਾਂ ਨੂੰ ਉੱਥੇ ਤੋਲਣ ਵਾਸਤੇ ਕੰਡਾ ਵੀ ਨਹੀਂ ਦਿੱਤਾ ਗਿਆ। ਬਾਦਲ ਸਾਹਿਬ ਦੀ ਜਿਹੜੀ ਪ੍ਰੈਜ਼ੈਂਸ, ਸੀਨੀਅਰ ਬਾਦਲ ਦੀ, ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪ੍ਰੈਜ਼ੈਂਸ ਸੀ, ਉਹਦੀ ਐਬਸੈਂਸ ਵੀ ਨਜ਼ਰ ਆ ਰਹੀ ਹੋਊਗੀ ਬੀਬੀ ਨੂੰ, ਕਿਉਂਕਿ ਉਹਨਾਂ ਦਾ ਬਹੁਤ ਲੋਕਾਂ ਦਾ ਨਾਲ ਪਿਆਰ ਸੀਗਾ, ਲੋਕੀ ਰੁੱਸਿਆਂ ਨੂੰ ਮਨਾ ਲੈਂਦੇ ਸੀ ਉਹ। ਹਾਲਾਂਕਿ ਵੱਡੇ ਬਾਦਲ ਤੇ ਨਹੀਂ ਰਹੇ ਔਰ ਨਹੀਂ ਹੈਗੇ, ਲੇਕਿਨ ਹਰਸਿਮਰਤ ਦੇ ਬੱਚੇ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਆਏ ਹੋਏ ਆ। ਅਨੰਤਵੀਰ ਉਹਨਾਂ ਦਾ ਬੇਟਾ, ਜਿਹੜੀਆਂ ਬੇਟੀਆਂ ਹਰਕੀਰਤ ਤੇ ਗੁਰਲੀਨ, ਉਹ ਇਸ ਵੇਲੇ ਚੋਣ ਪ੍ਰਚਾਰ ਕਰ ਰਹੀਆਂ। ਵੈਸੇ ਤੇ ਪਰਿਵਾਰ ਸਾਰਿਆਂ ਦੇ ਹੀ ਇਸ ਵੇਲੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਆ। ਡੇਰਾ ਸੱਚਾ ਸੌਦਾ ਫੈਕਟਰ ਇੱਕ ਬਹੁਤ ਵੱਡਾ ਫੈਕਟਰ ਹੈ।
ਲੇਕਿਨ ਡੇਰੇ ਮੁਖੀ ਦਾ ਇੱਕ ਰਿਸ਼ਤੇਦਾਰ ਹਰਮਿੰਦਰ ਜੱਸੀ, ਜਿਹੜਾ ਤਿੰਨ ਵਾਰੀ ਐਮਐਲਏ ਬਣਿਆ ਔਰ ਕਾਂਗਰਸ ਮੰਤਰੀ ਵੀ ਬਣਿਆ, ਉਹ ਪਿੱਛੇ ਜੇ ਭਾਜਪਾ ਦੇ ਵਿੱਚ ਚਲਾ ਗਿਆ। ਸੋ ਉਹਦਾ ਨੁਕਸਾਨ ਜਿਹੜਾ ਵਾ ਉਹ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਨੂੰ ਹੋ ਸਕਦਾ ਵਾ ਕਿ ਉਹ ਜਿਹੜੀ ਡੇਰਾ ਵੋਟ ਆ, ਉਹ ਸ਼ਾਇਦ ਕਾਂਗਰਸ ਨੂੰ ਨਾ ਪਵੇ ਔਰ ਭਾਜਪਾ ਨੂੰ ਪੈ ਜੇ। ਅੱਜ ਜਿਹੜਾ ਡੇਰਾ ਸੱਚਾ ਸੌਦਾ ਦਾ ਮੁਖੀ ਆ, ਉਹਨੂੰ ਇੱਕ ਕੇਸ ਦੇ ਵਿੱਚ ਉਹ ਬਰੀ ਵੀ ਹੋ ਗਿਆ ਵਾ। ਖੈਰ, ਉਹ ਇੱਕ ਵੱਖਰੀ ਗੱਲ ਆ। ਸੋ ਮੇਰਾ ਖਿਆਲ ਹੈ ਕਿ ਬੀਬੀ ਨੂੰ ਇਹ ਵੀ ਫਾਇਦਾ ਹੋ ਸਕਦਾ ਵਾ ਕਿ ਉਹ ਤਿੰਨ ਵਾਰੀ ਐਮਪੀ ਰਹੀ ਆ ਔਰ ਜਿਵੇਂ ਉਹ ਦਾਅਵਾ ਕਰ ਰਹੀ ਕਿ ਰਿਫਾਈਨਰੀ ਉਹ ਲੈ ਕੇ ਆਈ, ਉਹ ਦਾਅਵਾ ਕਰ ਰਹੀ ਕਿ ਸੈਂਟਰਲ ਯੂਨੀਵਰਸਿਟੀ, ਕੇਂਦਰੀ ਯੂਨੀਵਰਸਿਟੀ ਉਹ ਬਠਿੰਡੇ 'ਚ ਲੈ ਕੇ ਆਏ, ਉਹ ਇਹ ਵੀ ਦਾਅਵਾ ਕਰ ਰਹੇ ਆ ਕਿ ਉਹਨਾਂ ਨੇ ਏਮਸ ਹਸਪੀਟਲ ਵੱਡਾ ਇੱਕ ਲਿਆਂਦਾ, ਸ਼ਤਾਬਦੀ ਜਿਹੜੀ ਆ ਉਹਦਾ ਉਹ ਬਠਿੰਡੇ ਤੱਕ ਲੈ ਕੇ ਆਏ। ਸੋ ਇਹ ਸਾਰੀਆਂ ਗੱਲਾਂ ਦਾ ਉਹਨਾਂ ਨੂੰ ਫਾਇਦਾ ਹੋ ਸਕਦਾ ਵਾ। ਬਠਿੰਡੇ ਸ਼ਹਿਰ ਦੇ ਵਿੱਚ ਜਿਹੜਾ ਜੌਗਰਸ ਪਾਰਕ ਬਣਿਆ ਵਾ, ਉਹਦੇ 'ਚ ਵੱਡੇ ਬਾਦਲ ਦਾ ਬਹੁਤ ਵੱਡਾ ਯੋਗਦਾਨ ਸੀ ਔਰ ਦਾਦੀ ਪੋਤੀ ਪਾਰਕ ਜਿਹੜਾ ਬਣਾਇਆ, ਉਹਦੇ 'ਚ ਹਰਸਿਮਰਤ ਨੇ ਬਹੁਤ ਦਿਲਚਸਪੀ ਲਈ ਆ। ਸੋ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਫਾਇਦਾ ਵੀ ਹੋ ਸਕਦਾ ਵਾ, ਲੇਕਿਨ ਜਿਹੜਾ ਵੱਡਾ ਉਹਨਾਂ ਨੂੰ ਨੁਕਸਾਨ ਜਿਹੜਾ ਹੋ ਸਕਦਾ ਵਾ, ਉਹ ਬੇਸਿਕਲੀ ਇਹ ਵਾ ਕਿ ਭਾਜਪਾ ਉਹਨਾਂ ਦੇ ਨਾਲ ਨਹੀਂ। ਸੋ ਸ਼ਹਿਰੀ ਵੋਟ ਜਿਹੜੀ ਆ ਉਹ ਭਾਜਪਾ ਨੂੰ ਆਬਵੀਅਸਲੀ ਪਊਗੀ, ਕਿਉਂਕਿ ਭਾਜਪਾ ਦਾ ਇੱਕ ਉਮੀਦਵਾਰ ਆ, ਭਾਵੇਂ ਕਮਜ਼ੋਰ ਵੀ ਉਮੀਦਵਾਰ ਹੋਵੇ, ਲੇਕਿਨ ਉਹਨਾਂ ਦਾ ਆਪਣਾ ਇੱਕ ਉਮੀਦਵਾਰ ਆ। ਸੋ ਇਸ ਕਰਕੇ ਇਹ ਸੀਟ ਜਿਹੜੀ ਆ ਇਹ ਫਸੀ ਹੋਈ ਆ। ਲੱਖਾ ਸਿਧਾਣਾ, ਕਿਉਂਕਿ ਉਹ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਸੀ, ਕਿਸਾਨ ਹਿਤੈਸ਼ੀ ਮੰਨਿਆ ਜਾਂਦਾ ਵਾ, ਉਹ ਜੇ ਕੁਝ ਵੋਟ ਲੈ ਕੇ ਜਾਂਦਾ ਤੇ ਵੇਖਣਾ ਇਹ ਵੀ ਹੋਊਗਾ ਕਿ ਉਹ ਵੋਟ ਕਿਸ ਦੀ ਵੋਟ ਕੱਟਦਾ ਵਾ। ਸੋ ਮੁਕਾਬਲਾ ਕਾਫੀ ਸਖਤ ਆ ਔਰ ਜੇ ਹਰਸਿਮਰਤ ਕੌਰ ਬਾਦਲ ਚੌਥੀ ਵਾਰੀ ਵੀ ਇਹ ਸੀਟ ਜਿੱਤ ਜਾਂਦੀ ਆ ਤੇ ਕਾਬਲੇ ਤਾਰੀਫ ਵਿਨ ਹੋਊਗੀ, ਬਹੁਤ ਵੱਡੀ ਗੱਲ ਹੋਵੇਗੀ ਕਿ ਉਹ ਦੁਬਾਰਾ ਉਹ ਇਹ ਸੀਟ ਜਿੱਤਦੇ ਆ। ਔਰ ਜੇ ਉਹ ਸੀਟ ਹਾਰ ਜਾਂਦੇ ਆ ਤੇ ਮੇਰੇ ਖਿਆਲ ਅਕਾਲੀ ਦਲ ਵਾਸਤੇ ਬਹੁਤ ਵੱਡਾ ਧੱਕਾ। ਅਕਾਲੀ ਦਲ ਅੱਗੇ ਹੀ ਅਕਾਲੀ ਦਲ ਨੂੰ ਬਹੁਤ ਨੁਕਸਾਨ ਹੋ ਰਿਹਾ ਵਾ, ਉਹਨਾਂ ਦੇ ਨੇਤਾ ਲੀਡਰ ਜਿਹੜੇ ਨੇ ਪਾਰਟੀ ਛੱਡ ਕੇ ਜਾ ਰਹੇ ਜਾਂ ਉਹਨਾਂ ਨੂੰ ਕੱਢਿਆ ਜਾ ਰਿਹਾ ਵਾ। ਸੋ ਇਸ ਕਰਕੇ ਜੇ ਉਹ ਹੋਮ ਗਰਾਊਂਡ ਤੇ ਆਪਣੇ ਘਰ ਦੇ ਵਿੱਚ ਹੀ ਸੀਟ ਹਾਰ ਜਾਂਦੇ ਆ ਤੇ ਬਹੁਤ ਵੱਡਾ ਉਹਨਾਂ ਵਾਸਤੇ ਇੱਕ ਧੱਕਾ ਹੋਵੇਗਾ।